भारत किसान यूनियन की बैठक गांव कादूपुर में भारत किसान यूनियन के अध्यक्ष दलबीर सिंह की देखरेख में हुई। बैठक में सभी ने अपने विचार रखे, जिसके बाद कपूरथला के डीसी को एक मांग पत्र दिया गया। मांग पत्र में पंजाब सरकार और केंद्र सरकार की निंदा की गई। मांग पत्र में लिखा गया कि पंजाब सरकार और केंद्र सरकार ने जो तीन काले कानून रद्द कर दिए हैं, पंजाब सरकार और केंद्र सरकार आपस में मिली भगत कर उन तीन कानूनों को दोबारा लागू कर रही है, जिनकी भारतीय किसान यूनियन ने निंदा की है। अध्यक्ष दलबीर सिंह जी ने कहा कि जब तक सरकार उन तीनों कानूनों को पूरी तरह से वापस नहीं ले लेती, तब तक उनकी यूनियन का संघर्ष जारी रहेगा। कपूरथला से पत्रकार जोगिंदर सिंह जाति के और राजेंद्र कुमार कपूरथला की विशेष रिपोर्ट।
ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਕਿਸਾਨਾਂ ਦਾ ਗਲਾ ਘੋਟੂ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਤਾਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ। ਅੱਜ ਅਸੀਂ ਮਿਤੀ ਤੇਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਡੀਸੀ ਦਫ਼ਤਰ ਕਪੂਰਥਲਾ ਜਿਹੜਾ ਅੱਜ ਅਸੀਂ ਆਏ ਆ, ਜਿਹੜੇ ਕਾਲੇ ਕਾਨੂੰਨ ਪਹਿਲਾਂ ਬਣਾਏ ਸੀ ਕੇਂਦਰ ਸਰਕਾਰ ਨੇ, ਤੇਰਾਂ ਮਹੀਨੇ ਅਸੀਂ ਬੈਠੇ ਰਹੇ ਦਿੱਲੀ, ਉਹਨੂੰ ਰੱਦ ਕਰਨ ਜਾ ਰਹੇ ਆ। ਫਿਰ ਜਿਹੜਾ ਅਸੀਂ ਅੱਜ ਮੰਗ ਪੱਤਰ ਦੇਣ ਆਏ ਆ ਸਾਡੇ ਸਤਿਕਾਰਯੋਗ ਜਿਹੜੇ ਆ ਆਪਣੇ ਰਾਸ਼ਟਰਪਤੀ ਜੀ, ਉਹਨਾਂ ਨੂੰ, ਜਿਹੜਾ ਸਾਡੇ ਕੋਲ ਜਥੇਬੰਦੀਆਂ ਟਿੱਕਰੀ ਬਾਰਡਰ ਤੇ ਬੈਠੀਆਂ ਨੇ, ਡੱਲੇਵਾਲ ਨੇ ਮਰਨ ਵਰਤ ਰੱਖਿਆ ਆ, ਉਹ 'ਚ ਜੋ ਸਾਨੂੰ ਸੰਯੁਕਤ ਮੋਰਚੇ ਦਾ ਹੁਕਮ ਆਇਆ ਸੀ, ਉਸ ਹਿਸਾਬ ਨਾਲ ਡੀਸੀ ਦਫ਼ਤਰ ਤੇ ਧਰਨਾ ਦੇਣਾ ਆ ਬਾਰਾਂ ਤੋਂ ਤਿੰਨ। ਸਾਰੀਆਂ ਜਥੇਬੰਦੀਆਂ, ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਹੁਤ ਵੱਡਾ ਜਿਹੜਾ ਸਮੂਹ ਕਿਸਾਨ ਜਿਹੜੇ ਆਏ ਆ, ਇਸ ਕਰਕੇ ਅੱਜ ਡੀਸੀ ਦਫ਼ਤਰ ਦੇ ਅਸੀਂ ਉੱਥੇ ਬਹਿ ਕੇ ਜਿਹੜਾ ਆ ਉਹ ਧਰਨਾ ਦੇਵਾਂਗੇ ਔਰ ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਾਂਗੇ। ਇਹੋ ਹੀ ਸਾਡੀ ਪੁਰਜ਼ੋਰ ਮੰਗ ਆ। ਜਿਹੜੇ ਕਾਲੇ ਕਾਨੂੰਨ ਆ ਵਾਪਸ ਕਰਨ ਲੱਗੇ ਆ ਜਾਂ ਐਮਐਸਪੀ ਦੇਣੀ ਏ, ਉਹ ਦਿੱਤੀ ਜਾਵੇ। ਕਿਸਾਨ ਜਿਹੜਾ ਆ ਖੁਦਕੁਸ਼ੀਆਂ ਕਰ ਰਿਹਾ, ਕਿਸਾਨ ਬੜਾ ਜਿਹੜਾ ਮਜਬੂਰ ਆ, ਭਾਵੇਂ ਮਜ਼ਦੂਰ ਆ, ਕਿਸਾਨ ਆ। ਪੰਜਾਬ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਗੁੰਡਾਗਰਦੀ ਹੋ ਗਈ ਆ, ਇਹ ਸਾਡੀ ਅਪੀਲ ਹੈ, ਇਹਨੂੰ ਬੰਦ ਕੀਤਾ ਜਾਏ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਜਿਹੜਾ ਸਾਡਾ ਅੱਜ ਦਾ ਰੋਸ ਮੁਜ਼ਾਹਰਾ ਧਰਨਾ ਜੋ ਵੀ ਹੈਗਾ ਵਾ, ਇਹ ਮਤਲਬ ਕਿ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਦੇ ਦੋਨਾਂ ਦੇ ਵਿਰੋਧ 'ਚ ਹੈਗਾ ਵਾ। ਇਹ ਜਿਹੜੀਆਂ ਸਰਕਾਰਾਂ ਆਪਸੀ ਮਿਲੀ ਭੁਗਤ ਕਰਕੇ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਸੀ, ਉਹਨਾਂ ਨੂੰ ਇਹ ਆਪਸ ਵਿੱਚ ਮਿਲ ਕੇ ਚੋਰ ਮੋਰੀਆਂ ਰਾਹੀਂ ਲਾਗੂ ਕਰਨਾ ਚਾਹੁੰਦੇ ਹੈਗੇ ਆ। ਉਹ ਅਸੀਂ ਕਿਸੇ ਤਰ੍ਹਾਂ ਵੀ ਇਹ ਲਾਗੂ ਨਹੀਂ ਹੋਣ ਦੇਵਾਂਗੇ। ਜਿਸ ਤਰ੍ਹਾਂ ਵੀ ਸਾਨੂੰ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪੰਜਾਬ ਤੋਂ ਜੋ ਸੰਦੇਸ਼ ਆਵੇਗਾ, ਉਹ ਤੇ ਅਸੀਂ ਇਨ ਬਿਨ ਸਾਰੇ ਕਿਸਾਨ ਰਲ ਕੇ ਉਹਦਾ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਮੂਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਕਪੂਰਥਲਾ ਤੇ ਬਲਾਕ ਕਰਤਾਰਪੁਰ ਰਲ ਕੇ ਡੀਸੀ ਦਫ਼ਤਰ ਕਪੂਰਥਲਾ ਵਿਖੇ ਜੋ ਕੇਂਦਰ ਸਰਕਾਰ ਵੱਲੋਂ ਚੋਰ ਮੋਰੀ ਰਾਹੀਂ ਪੁਰਾਣੇ ਹੀ ਕਾਲੇ ਕਾਨੂੰਨ ਜੋ ਰੱਦ ਕਰਾਏ ਸੀ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਵਿਰੋਧ ਕਰਨ ਲਈ ਇੱਥੇ ਪਹੁੰਚੇ ਹਾਂ ਅਤੇ ਇਸ ਕੇਂਦਰ ਅਤੇ ਪੰਜਾਬ ਸਰਕਾਰਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜੇਕਰ ਉਹ ਕਾਨੂੰਨ ਰੱਦ ਹੋਏ ਸੀ ਤੇ ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਦੁਬਾਰਾ ਪੰਜਾਬ ਔਰ ਭਾਰਤ ਦੇ ਲੋਕ ਲਾਗੂ ਨਹੀਂ ਹੋਣ ਦੇਣਗੇ। ਇਸ ਵਾਸਤੇ ਜੋ ਵੀ ਐਸਕੇਐਮ ਦਾ ਹੁਕਮ ਆਏਗਾ, ਉਹਦੇ ਅਨੁਸਾਰ ਅੱਗੇ ਪ੍ਰੋਗਰਾਮ ਕੀਤੇ ਜਾਣਗੇ।
ਥੋੜਾ ਨੌ ਨਾਲ ਨਾਰੇ ਲਵਾ ਦੇ ਦੋ।
ਫਿਰ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਤੇ ਉਹ ਕਾਲੇ ਕਾਨੂੰਨਾਂ ਦੇ ਵਿੱਚ ਹੀ ਆ ਗਿਆ ਨਾ, ਜਿਹੜਾ ਆ ਪੰਜਾਬ ਸਰਕਾਰ ਨੂੰ ਹੁਕਮ ਕਰ ਰਹੇ ਆ, ਉਹਦਾ ਵਿਰੋਧ ਕਰ ਰਹੇ ਆ, ਉਹ ਨਹੀਂ ਹੋਣ ਦਿਆਂਗੇ। ਧਰਨੇ ਮੁਜ਼ਾਹਰੇ ਲਾਈਏ ਭਾਵੇਂ ਜਿੰਨਾ ਚਿਰ ਜੱਦੋ-ਜਹਿਦ ਹੋਵੇ, ਕਦੀ ਵੀ ਪ੍ਰਾਈਵੇਟ ਮੰਡੀਆਂ ਨਹੀਂ ਹੋਣ ਦਿਆਂਗੇ।
ਡੀਸੀ ਦਫ਼ਤਰ ਆ ਜਾਓ।
ਤੇ ਮੈਨੂੰ ਆਹ ਦੱਸੋ, ਜੇ ਮੰਨ ਲਓ ਪ੍ਰਾਈਵੇਟ ਮੰਡੀ ਹੁੰਦੀ ਆ, ਇਹਦਾ ਆਪਾਂ ਨੂੰ ਕੀ ਕੀ ਨੁਕਸਾਨ ਆ?
ਨਹੀਂ, ਆਪਾਂ ਪ੍ਰਾਈਵੇਟ ਮੰਡੀਆਂ ਹੋਣ ਹੀ ਨਹੀਂ ਦੇਣੀਆਂ, ਆਪਾਂ ਨੁਕਸਾਨ ਵਾਲੇ ਪਾਸੇ ਜਾਣਾ ਹੀ ਨਹੀਂ। ਆਪਾਂ ਪ੍ਰਾਈਵੇਟ ਮੰਡੀਆਂ ਹੁਣ ਅਸੀਂ ਉਹ ਜਿਹੜਾ ਕਾਨੂੰਨੀ ਗਰੰਟੀ ਜਿਹੜਾ ਮੰਗ ਰਹੇ ਆ, ਜਿੱਦਾਂ ਤੇਈ ਸੌ ਵੀਹ ਰੁਪਏ ਤੇ ਹੁਣ ਝੋਨਾ ਵਿਕਿਆ ਆ, ਉਹਦਾ ਜਿਹੜਾ ਇਹ ਵੀ ਜਿੰਨੀ ਫਸਲ ਦਾ ਜਿਹੜਾ ਪੂਰਾ ਰੇਟ ਮਿਲੇ, ਉਹਦੀ ਕਾਨੂੰਨੀ ਗਰੰਟੀ ਜਿਹੜਾ ਹੋਵੇ। ਜੇ ਕੋਈ ਆੜ੍ਹਤੀ ਜਾਂ ਸ਼ੈਲਰ ਵਾਲਾ ਜਾਂ ਕੋਈ ਵੀ ਉਹਦੇ ਵਿੱਚ ਜਿਹੜਾ ਧੱਕੇਸ਼ਾਹੀ ਕਰਦਾ ਤੇ ਉਹਨੂੰ ਕਾਨੂੰਨ ਦੇ ਘੇਰੇ 'ਚ ਲੈ ਕੇ, ਕੋਰਟ 'ਚ ਲੈ ਕੇ ਜਾਵਾਂਗੇ।
ਠੀਕ ਹੈ।